ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਤੇ ਬਹੁਤ ਹੀ ਵਧੀਆ ਵੀਡੀਓ ਹੈ। ਤੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਕੋਈ ਵੀ ਸਾਡੇ ਕੋਲ ਕੋਈ ਪੁਰਾਣਾ ਸੂਟ ਪਿਆ ਹੋਇਆ ਹੈ ਤੇ ਜਿਹੜਾ ਸੂਟ ਆਪਾਂ ਕੋਈ ਦੋ ਚਾਰ ਵਾਰ ਪਾ ਲਿਆ ਹੈ ਤੇ ਉਸ ਸੂਟ ਨੂੰ ਆਪਾਂ ਬਿਲਕੁਲ ਨਵੀਂ ਲੁੱਕ ਕਿਸ ਤਰੀਕੇ ਦੇ ਨਾਲ ਦੇ ਸਕਦੇ ਹਾਂ। ਆਪਣੇ ਪੁਰਾਣੇ ਸੂਟ ਨੂੰ ਆਪਾਂ ਬਿਲਕੁਲ ਨਵੇਂ ਤਰੀਕੇ ਦੇ ਨਾਲ ਡਿਜ਼ਾਈਨ ਕਰਕੇ ਤੇ ਬਹੁਤ ਹੀ ਸੋਹਣਾ ਸੂਟ ਦੁਬਾਰਾ ਰੈਡੀ ਕਰ ਸਕਦੇ ਹਾਂ। ਤੇ ਹੁਣ ਆਪਾਂ ਇਹ ਜਿਹੜਾ ਸੂਟ ਹੈ, ਇਹ ਬਣਾਉਣਾ ਸ਼ੁਰੂ ਕਰਦੇ ਹਾਂ। ਮੇਰੇ ਕੋਲ ਵੀ ਇੱਕ ਮਸਟਰਡ ਕਲਰ ਦਾ ਸੂਟ ਆ ਤੇ ਇਹ ਸੂਟ ਜਿਹੜਾ ਬਿਲਕੁਲ ਪਲੇਨ ਆ, ਸਿਰਫ ਇਹਦੀਆਂ ਚਾਕਾਂ ਤੇ ਲੈਸ ਲੱਗੀ ਹੋਈ ਆ ਤੇ ਘੇਰੇ ਤੇ ਵੀ ਲੈਸ ਲੱਗੀ ਹੋਈ ਆ, ਬਾਕੀ ਸਾਰਾ ਸੂਟ ਜਿਹੜਾ ਬਿਲਕੁਲ ਪਲੇਨ ਆ। ਤੇ ਇਸ ਸੂਟ ਨੂੰ ਆਪਾਂ ਜਾਂ ਤੇ ਕਿਸੇ ਮਤਲਬ ਹੱਥ ਦੀ ਕਢਾਈ ਨਾਲ ਵੀ ਨਿਊ ਮਤਲਬ ਬਣਾ ਸਕਦੇ ਹਾਂ, ਨਵਾਂ ਡਿਜ਼ਾਈਨ ਬਣਾ ਸਕਦੇ ਹਾਂ, ਪਰ ਇੱਥੇ ਆਪਾਂ ਕੋਈ ਹੱਥ ਦੀ ਕਢਾਈ ਨਹੀਂ ਕਰਾਂਗੇ, ਕੋਈ ਮਸ਼ੀਨ ਦੀ ਕਢਾਈ ਨਹੀਂ ਕਰਾਂਗੇ। ਇੱਥੇ ਆਪਾਂ ਕਰਾਂਗੇ ਪੇਂਟਿੰਗ ਇਹਨੂੰ, ਤੇ ਪੇਂਟਿੰਗ ਜਿਹੜੀ ਉਹ ਆਪਾਂ ਸਟੈਂਸਿਲ ਦੇ ਨਾਲ ਕਰਾਂਗੇ। ਇਹ ਵੇਖੋ, ਇਸ ਤਰੀਕੇ ਦੇ ਜਿਹੜੇ ਸਟੈਂਸਿਲ ਨੇ, ਇਹ ਬਾਜ਼ਾਰ ਵਿੱਚੋਂ ਤੇ ਆਨਲਾਈਨ ਬਹੁਤ ਹੀ ਆਸਾਨੀ ਦੇ ਨਾਲ ਮਿਲ ਜਾਂਦੇ ਨੇ। ਇਹ ਵੇਖੋ, ਇਸ ਤਰ੍ਹਾਂ ਦੇ ਸਟੈਂਸਿਲ ਪੇਂਟਿੰਗ ਕਰਨੀ ਜਿਹੜੀ ਆ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਾਂ ਕੋਈ ਵੀ ਡਿਜ਼ਾਈਨ ਜਿਹੜਾ ਮੰਗਵਾ ਕੇ ਤੇ ਕਰ ਸਕਦੇ ਹਾਂ ਤੇ ਸ਼ਾਪ ਤੋਂ ਵੀ ਖਰੀਦ ਸਕਦੇ ਹਾਂ। ਤੇ ਮੈਂ ਵੀ ਸਟੈਂਸਿਲ ਜਿਹੜੇ ਨੇ ਖਰੀਦੇ ਹੋਏ ਨੇ ਤੇ ਇਹਦੇ ਨਾਲ ਹੀ ਆਪਾਂ ਹੁਣ ਇਹ ਸੂਟ ਦੇ ਉੱਪਰ ਪੇਂਟਿੰਗ ਕਰਕੇ, ਇਹਦੇ ਵਾਸਤੇ ਨਾਲ ਹੀ ਸਾਨੂੰ ਸਪੰਜ ਚਾਹੀਦੀ ਆ ਤੇ ਇੱਕ ਪੇਂਟਿੰਗ ਕਲਰ ਚਾਹੀਦੇ ਆ। ਤੇ ਹੁਣ ਆਪਾਂ ਕੀ ਕਰਾਂਗੇ, ਇਹ ਸੂਟ ਦੀ ਜਿਹੜੀ ਬੈਕ ਸਾਈਡ ਆ, ਪਹਿਲਾਂ ਇਹਨੂੰ ਆਪਾਂ ਸਾਈਡ ਤੇ ਕਰ ਦਾਂਗੇ ਕਿਉਂਕਿ ਆਪਾਂ ਘੇਰੇ ਤੇ ਡਿਜ਼ਾਈਨ ਬਣਾ ਰਹੇ ਹਾਂ। ਤੇ ਜੇ ਤੁਸੀਂ ਡਿਜ਼ਾਈਨ ਸਾਰੇ ਸੂਟ ਉੱਪਰ ਕਿਤੇ ਵੀ ਬਣਾਉਣਾ ਆ ਤੇ ਤੁਸੀਂ ਇਹ ਕਰਨਾ ਹੈ ਕਿ ਮਤਲਬ ਸ਼ਰਟ ਦੇ ਵਿੱਚ ਕੋਈ ਵੀ ਗੱਤਾ ਵਗੈਰਾ ਰੱਖ ਲਓ ਜਾਂ ਕੋਈ ਅਖਬਾਰ ਰੱਖ ਲਓ ਤਾਂ ਕਿ ਸ਼ਰਟ ਦੇ ਬੈਕ ਸਾਈਡ ਤੇ ਜਿਹੜਾ ਕਲਰ ਆ ਉਹ ਨਾ ਜਾਵੇ। ਤੇ ਮੈਂ ਇੱਥੇ ਸਿਰਫ ਘੇਰੇ ਤੇ ਡਿਜ਼ਾਈਨ ਜਿਹੜਾ ਉਹ ਕਰਕੇ ਤੁਹਾਨੂੰ ਦਿਖਾਵਾਂਗੀ। ਤੇ ਉਹਦੇ ਵਾਸਤੇ ਆਪਾਂ ਇਹ ਨਿਸ਼ਾਨ ਜਿਹੜੇ ਲਗਾਏ ਹੋਏ ਨੇ ਤੇ ਜਿਸ ਤਰੀਕੇ ਦਾ ਵੀ ਤੁਸੀਂ ਡਿਜ਼ਾਈਨ ਬਣਾਉਣਾ ਚਾਹੁੰਦੇ ਜੇ ਤੇ ਉਸ ਤਰੀਕੇ ਦਾ ਮੈਂ ਇੱਥੇ ਇਹ ਵਾਲੀਆਂ ਜਿਹੜੀਆਂ ਵਾ ਤਿਤਲੀਆਂ ਦਾ ਡਿਜ਼ਾਈਨ ਬਣਾਵਾਂਗੀ। ਕਾਫੀ ਸਾਰੇ ਤਿਤਲੀਆਂ ਦੇ ਡਿਜ਼ਾਈਨ ਆ, ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਸਿਲੈਕਟ ਕਰ ਸਕਦੇ ਜੇ। ਤੇ ਮੈਂ ਇੱਥੇ ਆਹ ਵਾਲਾ ਜਿਹੜਾ ਤਿਤਲੀਆਂ ਦਾ ਡਿਜ਼ਾਈਨ ਆ, ਇਹ ਬਣਾ ਕੇ ਤੁਹਾਨੂੰ ਦਿਖਾਉਣੀ ਆ। ਸਭ ਤੋਂ ਪਹਿਲਾਂ ਇੱਕ ਟਰੇ ਲੈ ਲਈ ਆ ਤੇ ਟਰੇ ਦੇ ਵਿੱਚ ਆਪਾਂ ਜਿਹੜਾ ਵੀ ਕਲਰ ਇਹਦੇ ਉੱਪਰ ਲਗਾਉਣਾ ਆ, ਉਹ ਕਲਰ ਤੁਸੀਂ ਟਰੇ ਦੇ ਵਿੱਚ ਪਾ ਲੈਣਾ ਹੈ। ਬਰੱਸ਼ ਦੇ ਨਾਲ ਤੁਸੀਂ ਇਹ ਵਾਲਾ ਕਲਰ ਜਿਹੜਾ ਟਰੇ ਦੇ ਵਿੱਚ ਪਾ ਲੈਣਾ ਹੈ, ਜਿਹੜੇ ਕਲਰ ਦੀ ਵੀ ਤੁਸੀਂ ਪੇਂਟਿੰਗ ਕਰਨੀ ਚਾਹੁੰਦੇ ਹੋ। ਤੇ ਤੁਸੀਂ ਡਬਲ ਕਲਰ ਵੀ ਲਗਾ ਸਕਦੇ ਜੇ, ਜ਼ਿਆਦਾ ਕਲਰ ਨਾਲ ਵੀ ਕਰ ਸਕਦੇ ਜੇ। ਮੈਂ ਇੱਥੇ ਇੱਕ ਕਲਰ ਨਾਲ ਹੀ ਕਰਾਂਗੀ। ਸਭ ਤੋਂ ਪਹਿਲਾਂ ਆਪਾਂ ਇੱਥੇ ਇਹ ਸੈਂਟਰ ਵਾਲਾ ਜਿਹੜਾ ਪੁਆਇੰਟ ਹੈ, ਜਿੱਥੇ ਸੈਂਟਰ ਦਾ ਨਿਸ਼ਾਨ ਲਗਾਇਆ ਹੈ ਤੇ ਦੋ ਨਿਸ਼ਾਨ ਆਪਾਂ ਹੋਰ ਲਗਾਏ ਨੇ। ਪੰਜ ਤਿਤਲੀਆਂ ਆਪਾਂ ਇੱਥੇ ਘੇਰੇ ਤੇ ਪਾਵਾਂਗੇ ਤੇ ਬਾਕੀ ਇੱਧਰ ਉੱਪਰ ਵਾਲੀ ਸਾਈਡ ਨੂੰ ਆਪਾਂ ਪਾਵਾਂਗੇ ਤਿਤਲੀਆਂ। ਸਭ ਤੋਂ ਪਹਿਲਾਂ ਸਟੈਂਸਲ ਜਿਹੜਾ ਤੁਸੀਂ ਉਸ ਨੂੰ ਜਿੱਥੇ ਵੀ ਪੇਂਟਿੰਗ ਕਰਨੀ ਆ ਉੱਥੇ ਰੱਖ ਲੈਣਾ ਆ ਤੇ ਜਾਂ ਤੇ ਤੁਸੀਂ ਇਹਦੇ ਸਾਈਡਾਂ ਤੇ ਕੋਈ ਵੀ ਮਤਲਬ ਟੇਪ ਵਗੈਰਾ ਜਿਹੜੀ ਆ ਉਹ ਲਗਾ ਲਓ ਤੇ ਜਾਂ ਤੁਸੀਂ ਇਹਦੇ ਉੱਪਰ ਕੋਈ ਜਿਸ ਤਰ੍ਹਾਂ ਇਸ ਤਰ੍ਹਾਂ ਮੈਂ ਪੇਂਟ ਦੀਆਂ ਸ਼ੀਸ਼ੀਆਂ ਜਿਹੜੀਆਂ ਉਹੀ ਰੱਖ ਰਹੀ ਹਾਂ ਕਿ ਜਿਹੜਾ ਸਾਡਾ ਸਟੈਂਸਿਲ ਆ ਇਹ ਬਿਲਕੁਲ ਵੀ ਹਿੱਲੇ ਨਾ ਤੇ ਪੇਂਟਿੰਗ ਜਿਹੜੀ ਆ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਹੋ ਜਾਵੇ ਇਸ ਤਰ੍ਹਾਂ। ਤੇ ਇਹ ਸਪੰਚ ਜਿਹੜੀ ਲਈ ਹੋਈ ਆ, ਸਪੰਚ ਨੂੰ ਆਪਾਂ ਪਹਿਲਾਂ ਇਹਦੇ ਵਿੱਚ ਕਲਰ ਦੇ ਵਿੱਚ ਡਿਪ ਕਰ ਲੈਣਾ ਵਾ ਤੇ ਬਿਲਕੁਲ ਇਹਨੂੰ ਇਸ ਤਰ੍ਹਾਂ ਘੁੱਟ ਲੈਣਾ ਹੈ ਤਾਂ ਕਿ ਡਿਜ਼ਾਈਨ ਜਿਹੜਾ ਸਾਡਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣ ਜਾਵੇ। ਤੇ ਇਸ ਤਰ੍ਹਾਂ ਕਰਕੇ ਆਪਾਂ ਉੱਪਰ ਪੇਂਟ ਕਲਰ ਜਿਹੜਾ ਉਹ ਟੈਪ ਟੈਪ ਕਰਦੇ ਜਾਣਾ ਹੈ। ਬਸ ਇਹੀ ਧਿਆਨ ਰੱਖਣਾ ਹੈ ਕਿ ਸਟੈਂਸਲ ਜਿਹੜਾ ਬਿਲਕੁਲ ਵੀ ਹਿੱਲੇ ਨਾ। ਜੇ ਸਟੈਂਸਲ ਤੁਹਾਡਾ ਅੱਗੇ ਪਿੱਛੇ ਹੋ ਗਿਆ ਤੇ ਡਿਜ਼ਾਈਨ ਜਿਹੜਾ ਉਹ ਫਿਰ ਫੈਲ ਜਾਏਗਾ, ਫਿਰ ਡਿਜ਼ਾਈਨ ਜਿਹੜਾ ਉਹ ਸਹੀ ਨਹੀਂ ਬਣੇਗਾ। ਤੇ ਜੇ ਤੁਸੀਂ ਪਹਿਲੀ ਵਾਰ ਇਸ ਤਰ੍ਹਾਂ ਕੁਝ ਪੇਂਟਿੰਗ ਵਗੈਰਾ ਕਰ ਰਹੇ ਹੋ ਤੇ ਤੁਸੀਂ ਇਹਦੇ ਉੱਪਰ ਟੇਪ ਜਿਹੜੀ ਉਹ ਅਟੈਚ ਕਰ ਸਕਦੇ ਜੇ। ਟੇਪ ਦੇ ਨਾਲ ਜਿਹੜਾ ਤੁਹਾਡਾ ਸਟੈਂਸਿਲ ਆ ਬਿਲਕੁਲ ਵੀ ਅੱਗੇ ਪਿੱਛੇ ਨਹੀਂ ਹੋਏਗਾ। ਤੇ ਜੇ ਤੁਸੀਂ ਥੋੜਾ ਬਹੁਤਾ ਇਸ ਤਰ੍ਹਾਂ ਦਾ ਕੰਮ ਜਿਹੜਾ ਕਰ ਲੈਂਦੇ ਹੋ ਪਹਿਲਾਂ ਵੀ, ਤੇ ਫਿਰ ਤੁਸੀਂ ਜਿਵੇਂ ਆ ਮੈਂ ਬਿਲਕੁਲ ਇਹਨੂੰ ਘੁੱਟ ਕੇ ਕਰ ਰਹੀ ਹਾਂ, ਤੁਸੀਂ ਵੀ ਇਸੇ ਤਰੀਕੇ ਦੇ ਨਾਲ ਇਹਨੂੰ ਕਰ ਲੈਣਾ ਵਾ ਪੇਂਟਿੰਗ। ਹੁਣ ਆਪਾਂ ਇਹਨੂੰ ਬਹੁਤ ਹੌਲੀ ਜਿਹੀ ਜਿਹੜਾ ਵਾ ਉੱਪਰੋਂ ਚੁੱਕ ਦੇਣਾ ਆ ਇਸ ਤਰੀਕੇ ਦੇ ਨਾਲ। ਇਹ ਵੇਖੋ ਕਿੰਨੀ ਪਿਆਰੀ ਜਿਹੜੀ ਬਟਰਫਲਾਈ ਬਣ ਕੇ ਰੈਡੀ ਹੋ ਗਈ ਆ। ਇਸੇ ਤਰ੍ਹਾਂ ਦੇ ਨਾਲ ਹੁਣ ਆਪਾਂ ਫੇਰ ਇਹ ਵਾਲੀ ਜਗ੍ਹਾ ਤੇ ਵੀ ਰੱਖਾਂਗੇ ਇਹਨੂੰ ਇਸ ਤਰੀਕੇ ਦੇ ਨਾਲ। ਤੇ ਇਹ ਵੀ ਚੀਜ਼ ਦਾ ਧਿਆਨ ਰੱਖਣਾ ਹੈ ਕਿ ਜਿਹੜੀ ਇਹ ਵਾਲੀ ਜਗ੍ਹਾ ਇਹਦੇ ਉੱਪਰ ਤੁਸੀਂ ਪੇਂਟ ਨਹੀਂ ਲਗਾਉਣਾ ਤਾਂ ਕਿ ਬਾਕੀ ਡਿਜ਼ਾਈਨ ਨਾ ਬਣ ਜਾਣ। ਜੇ ਤੁਸੀਂ ਇਹਨਾਂ ਨੂੰ ਕੱਟ ਕੇ ਵੀ ਰੱਖ ਸਕਦੇ ਜੇ, ਪਰ ਕੱਟ ਕੇ ਰੱਖਣ ਨਾਲ ਤੁਹਾਡੇ ਜਿਹੜੇ ਆ ਇਹ ਸਾਰੇ ਅਲੱਗ-ਅਲੱਗ ਹੋ ਜਾਣਗੇ, ਫਿਰ ਤੁਹਾਨੂੰ ਸਾਂਭਣ ਵਿੱਚ ਮੁਸ਼ਕਲ ਆਏਗੀ। ਇਸ ਤਰ੍ਹਾਂ ਇੱਕੋ ਸਟੈਂਸਿਲ ਜਿਹੜਾ ਆਪਾਂ ਆਸਾਨੀ ਦੇ ਨਾਲ ਸੰਭਾਲ ਸਕਦੇ ਹਾਂ। ਇਸ ਤਰੀਕੇ ਦੇ ਨਾਲ ਆਪਾਂ ਜਿਹੜਾ ਕਲਰ ਆਪਣਾ ਲਗਾਉਂਦੇ ਜਾਵਾਂਗੇ। ਤੇ ਸੂਟ ਦੀਆਂ ਜਿਹੜੀਆਂ ਬਾਹਾਂ ਆ ਉਹਨਾਂ ਨੂੰ ਵੀ ਮੈਂ ਖੋਲ ਕੇ ਸਿਲਾਈ ਉਹਨਾਂ ਦੀ ਤੇ ਉਹਨਾਂ ਦੇ ਉੱਪਰ ਵੀ ਇਸੇ ਤਰੀਕੇ ਦੇ ਨਾਲ ਪੇਂਟ ਕਰ ਲਵਾਂਗੀ ਸਟੈਂਸਿਲ ਦੇ ਨਾਲ, ਤੇ ਸੂਟ ਜਿਹੜਾ ਬਿਲਕੁਲ ਇਹਦੀ ਨਵੀਂ ਲੁੱਕ ਆ ਜਾਏਗੀ। ਇਸੇ ਤਰੀਕੇ ਦੇ ਨਾਲ ਆਪਾਂ ਸਾਰੇ ਜਿਹੜੇ ਫਲਾਵਰ ਆ ਉਹ ਬਣਾ ਕੇ ਰੈਡੀ ਕਰ ਲੈਣੇ ਆ।
ਇਸੇ ਤਰ੍ਹਾਂ ਸਾਰੀਆਂ ਜਿਹੜੀਆਂ ਤਿਤਲੀਆਂ, ਉਹਨਾਂ ਦੇ ਉੱਪਰ ਆਪਾਂ ਜਿਹੜੇ ਪੇਂਟਿੰਗ ਹੈ, ਜਿੱਥੇ ਜਿੱਥੇ ਵੀ ਨਿਸ਼ਾਨ ਲਗਾਏ ਨੇ, ਉਹ ਆਪਾਂ ਕਰਦੇ ਜਾਣਾ। ਇੱਥੋਂ ਥੋੜ੍ਹੀ ਜਿਹੀ ਵੀਡੀਓ ਫਾਸਟ ਕੀਤੀ ਹੋਈ ਆ ਤਾਂ ਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਨਾ ਹੋ ਜਾਵੇ। ਜਿੰਨੇ ਵੀ ਆਪਾਂ ਨਿਸ਼ਾਨ ਲਗਾਏ ਨੇ, ਸਾਰਿਆਂ ਦੇ ਉੱਪਰ ਆਪਾਂ ਇਹ ਜਿਹੜੀ ਪੇਂਟਿੰਗ ਹੈ ਇਸੇ ਤਰੀਕੇ ਦੇ ਨਾਲ ਕਰਦੇ ਜਾਣਾ। ਇਹ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਿਗਨਰ ਜਿਹੜੇ ਉਹ ਵੀ ਇਸ ਨੂੰ ਕਰ ਸਕਦੇ ਨੇ, ਛੋਟੇ ਬੱਚੇ ਵੀ ਇਸ ਤਰੀਕੇ ਦੇ ਨਾਲ ਪੇਂਟਿੰਗ ਜਿਹੜੀ ਆ ਕਰਕੇ ਤੇ ਰੈਡੀ ਕਰ ਸਕਦੇ ਨੇ। ਤੇ ਹੁਣ ਆਪਾਂ ਸਾਰੀਆਂ ਤਿਤਲੀਆਂ ਜਿਹੜੀਆਂ ਉਹ ਰੈਡੀ ਕਰ ਲਈਆਂ ਨੇ ਤੇ ਉਸ ਤੋਂ ਬਾਅਦ ਕੀ ਕਰਾਂਗੇ, ਕਿਉਂਕਿ ਇੱਥੇ ਗ੍ਰੀਨ ਲੈਸ ਲੱਗੀ ਹੋਈ ਆ ਤੇ ਆਪਾਂ ਇਹਨੂੰ ਥੋੜ੍ਹੀ ਜਿੰਨੀ ਗ੍ਰੀਨ ਲੁੱਕ ਦੇਣ ਵਾਸਤੇ ਇਹ ਗ੍ਰੀਨ ਕਲਰ ਲਿਆ ਆ ਤੇ ਤਿਤਲੀਆਂ ਦੇ ਵਿੱਚ ਜਿਹੜੇ ਛੋਟੇ ਛੋਟੇ ਡਾਟਸ ਨੇ, ਉਹਨਾਂ ਦੇ ਉੱਪਰ ਆਪਾਂ ਇਹ ਜਿਹੜਾ ਗ੍ਰੀਨ ਕਲਰ ਆ ਉਹ ਲਾਉਂਦੇ ਜਾਣਾ ਆ। ਬਹੁਤ ਜ਼ਿਆਦਾ ਕਲਰ ਨਹੀਂ ਲਗਾਉਣਾ, ਬਸ ਢੱਕਣ ਦੇ ਵਿੱਚੋਂ ਥੋੜ੍ਹਾ ਜਿੰਨਾ ਕਲਰ ਆਪਾਂ ਲੈ ਕੇ 0 ਨੰਬਰ ਦਾ ਬਰੱਸ਼ ਲਵਾਂਗੇ ਤੇ ਇਹਦੇ ਉੱਪਰ ਤੁਸੀਂ ਥੋੜ੍ਹਾ ਜਿੰਨਾ ਕਲਰ ਜਿਹੜਾ ਉਹ ਲਗਾਉਂਦੇ ਜਾਣਾ। ਜੇ ਤੁਹਾਡੇ ਕੋਲ ਬਰੱਸ਼ ਨਹੀਂ ਹੈ, ਤੁਸੀਂ ਕਿਸੇ ਪੈਨਸਲ ਜਾਂ ਕਿਸੇ ਹੋਰ ਵੀ ਨੁਕੀਲੀ ਚੀਜ਼ ਦੇ ਨਾਲ ਜਿਹੜਾ ਕਲਰ ਆ ਇਹ ਤੁਸੀਂ ਉਹ ਡਾਟਸ ਦੇ ਉੱਪਰ ਲਗਾ ਸਕਦੇ ਜੇ। ਸਾਰੀਆਂ ਡਾਟਸ ਦੇ ਉੱਪਰ ਆਪਾਂ ਇਸੇ ਤਰ੍ਹਾਂ ਕਲਰ ਲਗਾ ਕੇ ਬਹੁਤ ਹੀ ਸੋਹਣਾ ਆਪਣਾ ਸੂਟ ਜਿਹੜਾ ਉਹ ਰੈਡੀ ਕਰ ਸਕਦੇ ਹਾਂ। ਵੇਖੋ ਕਿੰਨਾ ਪਿਆਰਾ ਜਿਹੜਾ ਸੂਟ ਬਣ ਗਿਆ ਹੈ। ਬਿਲਕੁਲ ਸਿੰਪਲ ਸੂਟ ਹੀ ਤੇ ਬਹੁਤ ਹੀ ਪਿਆਰਾ ਸੂਟ ਜਿਹੜਾ ਬਣ ਕੇ ਰੈਡੀ ਹੋ ਗਿਆ ਹੈ। ਇਸੇ ਤਰ੍ਹਾਂ ਦੇ ਨਾਲ ਤੁਸੀਂ ਇਹ ਜਿਹੜੀਆਂ ਤਿਤਲੀਆਂ ਦੇ ਕਲਰ ਜਿਹੜੇ ਆ ਉਹ ਵੱਖ-ਵੱਖ ਵੀ ਰੱਖ ਸਕਦੇ ਹੋ। ਜੇ ਤਾਂ ਤੁਹਾਡਾ ਸੂਟ ਬਿਲਕੁਲ ਨਵਾਂ ਆ, ਜੇ ਤੁਸੀਂ ਬਹੁਤ ਜ਼ਿਆਦਾ ਨਹੀਂ ਪਾਇਆ ਹੋਇਆ, ਤੇ ਤੁਸੀਂ ਉਸ ਸੂਟ ਦੇ ਉੱਪਰ ਵੱਖ-ਵੱਖ ਕਲਰ ਦੇ ਨਾਲ ਜਿਹੜੇ ਇਹ ਫਲਾਵਰ, ਕੋਈ ਵੀ ਫਲਾਵਰ ਜੋ ਵੀ ਤੁਸੀਂ ਬਣਾਉਂਦੇ ਹੋ ਤੇ ਵੱਖ-ਵੱਖ ਕਲਰ ਨਾਲ ਵੀ ਬਣਾ ਸਕਦੇ ਆ। ਕਿਸੇ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਕਲਰ ਜਿਹੜੇ ਉਹ ਵੀ ਸਟੈਂਸਲ ਦੇ ਨਾਲ ਬਣਾਉਣੇ ਦੱਸਾਂਗੇ ਕਿ ਸਟੈਂਸਲ ਦੇ ਨਾਲ ਦੋ ਕਲਰ ਜਿਹੜੇ ਉਹ ਆਪਾਂ ਕਿਸ ਤਰੀਕੇ ਦੇ ਨਾਲ ਬਣਾਉਂਦੇ ਆ। ਫਿਲਹਾਲ ਇੱਥੇ ਆਪਾਂ ਇੱਕ ਕਲਰ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਹੈ। ਇਸੇ ਤਰ੍ਹਾਂ ਸਾਰੀਆਂ ਤਿਤਲੀਆਂ ਦੇ ਉੱਪਰ ਡਾਟਸ ਜਿਹੜੇ ਉਹ ਮੈਂ ਲਗਾ ਲਏ ਨੇ ਤੇ ਸੂਟ ਦੀ ਜਿਹੜੀ ਲੁੱਕ ਆ ਬਿਲਕੁਲ ਨਵੀਂ ਆ ਗਈ ਆ, ਬਿਲਕੁਲ ਸੋਹਣਾ ਸੂਟ ਬਣ ਗਿਆ ਆ। ਪਹਿਲਾਂ ਬਿਲਕੁਲ ਸਿੰਪਲ ਸੂਟ ਸੀ ਤੇ ਹੁਣ ਇਹਨੂੰ ਜਿਹੜਾ ਵਾ ਇਹ ਆਪਾਂ ਨਵੇਂ ਤਰੀਕੇ ਦੇ ਨਾਲ ਰੈਡੀ ਕਰ ਲਿਆ ਆ ਤੇ ਸੂਟ ਬਹੁਤ ਹੀ ਸੋਹਣਾ ਬਣ ਕੇ ਤੇ ਤਿਆਰ ਹੋ ਗਿਆ ਆ। ਤੇ ਹੋਰ ਵੀ ਤੁਸੀਂ ਡਿਜ਼ਾਈਨ ਜਿਹੜੇ ਇਸ ਤਰੀਕੇ ਦੇ ਬਣਾ ਕੇ ਤੇ ਤਿਆਰ ਕਰ ਸਕਦੇ ਜੇ। ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋ ਗਿਆ ਹੈ। ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ ਹੈ ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਪਸੰਦ ਆਏ ਤੇ ਕਮੈਂਟ ਕਰਕੇ ਦੱਸਣਾ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ।